ਪੰਨੂ ਨੇ ਸ਼ਬਦਾਵਲੀ ਵਰਤੀ ਹੈ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਬਾਰੇ, ਤਾਂ ਉਹ ਸ਼ਬਦਾਵਲੀ ਹੀ ਸਾਡੇ ਤਾਂ ਅੰਦਰ ਮਤਲਬ ਰੋਸ ਪੈਦਾ ਕਰਦੀ ਹੈ, ਜਿਹੜੇ ਉਹਨੇ ਐਦਾਂ ਦੇ ਸ਼ਬਦ ਬੋਲੇ ਆ। ਜਿਹੜੀਆਂ ਘਟਨਾਵਾਂ ਘਟ ਰਹੀਆਂ ਤਾਂ ਕਿਤੇ ਨਾ ਕਿਤੇ ਇਹ ਸਾਜ਼ਿਸ਼ ਹੈ ਸ਼ਕਤੀਆਂ ਦੀ ਕਿ ਪੰਜਾਬ ਦੇ ਵਿੱਚ ਅੱਗ ਲਾਈ ਜਾਵੇ, ਪੰਜਾਬ ਦੇ ਵਿੱਚ ਲੋਕਾਂ ਨੂੰ ਆਪਸ ਦੇ ਵਿੱਚ ਲੜਾਇਆ ਜਾਵੇ ਤੇ ਰਾਜ ਕੀਤਾ ਜਾਵੇ। ਮੁਰਦਾਬਾਦ, ਮੁਰਦਾਬਾਦ, ਗੁਰਪਤਵੰਤ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁੱਛਣਾ ਚਾਹੁੰਦਾ ਪੰਨੂ ਨੂੰ ਵੀ ਜੇ ਉਹ ਆਪਣੇ ਆਪ ਨੂੰ ਸਿੱਖ ਕਹਾਉਂਦਾ ਹੈ ਤਾਂ ਉਹਨੂੰ ਜਿਹੜਾ ਗਾਤਰਾ ਜਿਹੜਾ ਪਾਉਣੇ ਆ, ਸ੍ਰੀ ਸਾਹਿਬ ਪਾਉਣੇ ਆ, ਅਸੀਂ ਸਾਰੇ ਧਰਮਾਂ ਦੀ ਸਤਿਕਾਰ ਕਰਦੇ ਹਾਂ। ਪਹਿਲੀ ਗੱਲ ਤਾਂ ਇਹ ਦੱਸਦੇ ਹਾਂ ਮੈਂ, ਸਿੱਖ, ਈਸਾਈ, ਮੁਸਲਮਾਨ, ਹਿੰਦੂ ਭਰਾ, ਅਸੀਂ ਸਾਰਿਆਂ ਦਾ ਸਨਮਾਨ ਕਰਦੇ ਹਾਂ ਧਰਮਾਂ ਦਾ। ਤਾਂ ਉਹਦੇ 'ਚ ਕੀ ਹੈ ਵੀ ਜਿਹੜਾ ਪੰਨੂ ਆਪਣੇ ਆਪ ਨੂੰ ਸਿੱਖ ਕਹਾਉਂਦਾ ਤਾਂ ਉਹਨੂੰ ਮੈਂ ਪੁੱਛਣਾ ਚਾਹੁੰਦਾ ਵੀ ਜਿਹੜੀ ਸ੍ਰੀ ਸਾਹਿਬ ਪਾਉਣ ਦੀ ਇਜਾਜ਼ਤ ਮਿਲੀ ਹੈ ਲਿਖਤੀ ਤੌਰ ਤੇ, ਉਹ ਕਿਹਨੇ ਦਿੱਤੀ ਹੈ? ਉਹ ਸਾਹਿਬ ਕਹਾਉਂਦੇ ਤਾਂ ਲਾਇਕ ਹੀ ਹੈ ਨਹੀਂ ਉਹ। ਪੰਨੂ ਸਾਹਿਬ ਕਿੱਥੋਂ ਆ ਗਿਆ? ਉਹ ਉਹ ਤਾਂ ਅੱਤਵਾਦੀ ਹੈ, ਉਹ ਅੱਤਵਾਦੀ ਹੈ ਔਰ ਅੱਗ ਲਾਉਣ ਦੀ ਸਰਾਸਰ ਕੋਸ਼ਿਸ਼ ਕੋਸ਼ਿਸ਼ ਕਰ ਰਿਹਾ ਹੈ। ਅੰਦੇਸ਼ਾ ਪੈਦਾ ਹੁੰਦਾ। ਦੇਖੋ, ਬਾਬਾ ਸਾਹਿਬ ਦੀ ਪ੍ਰਤਿਮਾਵਾਂ ਤੋਂ ਦਿੱਕਤ ਤਾਂ ਬਹੁਤ ਸਾਰੇ ਲੋਕਾਂ ਨੂੰ ਹੈਗੀ ਹੈ, ਇਹ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਪਿਛਲੀਆਂ ਜਦੋਂ ਤੋਂ ਪ੍ਰਤਿਮਾਵਾਂ ਲੱਗੀਆਂ ਨੇ ਤਾਂ ਕਿਤੇ ਨਾ ਕਿਤੇ ਇੱਕਾ ਦੁੱਕਾ ਥਾਵਾਂ ਤੇ ਉਹਨਾਂ ਦੀਆਂ ਪ੍ਰਤਿਮਾਵਾਂ ਦੇ ਨਾਲ ਘਟਨਾਵਾਂ ਹੁੰਦੀਆਂ ਹੁੰਦੀਆਂ। ਦੀ ਟਾਈਪ ਦੇ ਅਨਸਰ ਜਿਹੜੇ ਲੋਕ ਬਾਹਰ ਬੈਠੇ ਅੱਗ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਆ ਤਾਂ ਉਹਨਾਂ ਨੂੰ ਇਮੀਡੀਏਟ ਐਕਸ਼ਨ ਲੈਣਾ ਚਾਹੀਦਾ, ਇਮੀਡੀਏਟ ਉਹ ਤੇ ਕਾਬੂ ਕਰਨਾ ਚਾਹੀਦਾ। ਹੁਣ ਨੂੰ ਤਾਂ ਉਹਨਾਂ ਦਾ ਕੋਈ ਬਿਆਨ ਆਉਣਾ ਚਾਹੀਦਾ ਸੀ ਇਹ ਵੀ।
ਆਮ ਆਦਮੀ ਪਾਰਟੀ ਤਾਂ ਕਹਿੰਦੀ ਅਸੀਂ ਪੱਕੇ ਇਨਕਲਾਬੀ ਹਾਂ, ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਹਾਂ, ਸੰਵਿਧਾਨ ਦੇ ਰਾਖੇ ਹਾਂ।
ਮੈਂ ਆਖਿਆ ਨਾ ਜੀ, ਇਹ ਡਰਾਮੇਬਾਜ਼ ਨੇ, ਬਾਬਾ ਸਾਹਿਬ ਦੇ ਨਾਂ ਤੇ ਵੋਟਾਂ ਲੈਂਦੇ ਨੇ, ਕਰਦੇ ਕੁਝ ਨਹੀਂ ਹੈ, ਪਾੜਦੇ ਹਨ।
ਸਤਿ ਸ਼੍ਰੀ ਅਕਾਲ, ਸਫਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਗੁਰਪਤਵੰਤ ਸਿੰਘ ਪੰਨੂ ਦਾ ਬਿਆਨ ਪੂਰੇ ਪੰਜਾਬ ਦੇ ਵਿੱਚ ਬਵਾਲ ਖੜਾ ਕਰ ਦਿੰਦਾ। ਅੱਜ ਉਹਨਾਂ ਦਾ ਪੁਤਲਾ ਫੂਕਿਆ ਗਿਆ, ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਪੁਤਲਾ ਫੂਕਿਆ, ਕੀ ਕੀ ਕਾਰਨ ਹੈ ਤੇ ਕੀ ਸੋਚਦੇ ਆ ਇਸ ਵਿਸ਼ੇ ਬਾਰੇ। ਬਈ ਕਿਵੇਂ ਸੋਚਦੇ ਹੋ ਸਾਰੇ ਵਿਸ਼ੇ?
ਦੇਖੋ ਜੀ, ਇੱਕ ਬਹੁਤ ਹੱਸ ਮਤਲਬ ਮੰਦਭਾਗੀ ਘਟਨਾ ਹੋਈ ਹੈ ਜਿਹੜੀ ਉਹਨੇ ਪੰਨੂ ਨੇ ਸ਼ਬਦਾਵਲੀ ਵਰਤੀ ਹੈ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਬਾਰੇ, ਤਾਂ ਉਹ ਸ਼ਬਦਾਵਲੀ ਹੀ ਸਾਡੇ ਤਾਂ ਅੰਦਰ ਮਤਲਬ ਰੋਸ ਪੈਦਾ ਕਰਦੀ ਹੈ, ਜਿਹੜੇ ਉਹਨੇ ਐਦਾਂ ਦੇ ਸ਼ਬਦ ਬੋਲੇ ਆ। ਤੇ ਦੂਜੀ ਗੱਲ, ਲਗਾਤਾਰ ਜਿਹੜਾ ਬਾਬਾ ਸਾਹਿਬ ਦੇ ਪ੍ਰਤਿਮਾ ਦੇ ਨਾਲ ਕੰਟੀਨਿਊਸਲੀ ਜਿਹੜੀਆਂ ਘਟਨਾਵਾਂ ਘਟ ਰਹੀਆਂ ਤਾਂ ਕਿਤੇ ਨਾ ਕਿਤੇ ਇਹ ਸਾਜ਼ਿਸ਼ ਹੈ ਸ਼ਕਤੀਆਂ ਦੀ ਕਿ ਪੰਜਾਬ ਦੇ ਵਿੱਚ ਅੱਗ ਲਾਈ ਜਾਵੇ, ਪੰਜਾਬ ਦੇ ਵਿੱਚ ਲੋਕਾਂ ਨੂੰ ਆਪਸ ਦੇ ਵਿੱਚ ਲੜਾਇਆ ਜਾਵੇ ਤੇ ਰਾਜ ਕੀਤਾ ਜਾਵੇ।
ਕਿਵੇਂ ਦੇਖਦੇ ਹੋ, ਕਿਤੇ ਅੰਮ੍ਰਿਤਸਰ ਦੇ ਵਿੱਚ ਬੁੱਤ ਟੁੱਟਦੇ ਆ, ਕਿਤੇ ਸੰਗਰੂਰ ਦੇ ਵਿੱਚ ਵਿਵਾਦ ਹੁੰਦਾ ਹੈ ਬਾਬਾ ਸਾਹਿਬ ਦੇ ਬੁੱਤ ਨੂੰ ਲੈ ਕੇ, ਅੱਜ ਪੰਨੂ ਸਾਹਿਬ ਐਂ ਕਹਿ ਦਿੰਦੇ ਆ, ਕਿਵੇਂ ਦੇਖਦੇ ਹੋ ਮਾਹੌਲ ਪੰਜਾਬ ਦਾ ਕੀ ਬਣਾਇਆ ਜਾ ਰਿਹਾ, ਕੀ ਮਾਹੌਲ ਸਿਰਜਿਆ ਜਾ ਰਿਹਾ?
ਉਹ ਸਾਹਿਬ ਕਹਾਉਂਦੇ ਤਾਂ ਲਾਇਕ ਹੀ ਹੈ ਨਹੀਂ ਉਹ। ਪੰਨੂ ਸਾਹਿਬ ਕਿੱਥੋਂ ਆ ਗਿਆ? ਉਹ ਉਹ ਤਾਂ ਅੱਤਵਾਦੀ ਹੈ, ਉਹ ਅੱਤਵਾਦੀ ਹੈ ਔਰ ਅੱਗ ਲਾਉਣ ਦੀ ਸਰਾਸਰ ਕੋਸ਼ਿਸ਼ ਕੋਸ਼ਿਸ਼ ਕਰ ਰਿਹਾ। ਤੇ ਮੈਂ ਤਾਂ ਪਹਿਲਾਂ ਤੁਹਾਨੂੰ ਕਹਿ ਕੇ ਹਟਿਆ ਵੀ ਜਿਹੜੀਆਂ ਲਗਾਤਾਰ ਇਹ ਘਟਨਾਵਾਂ ਹੋ ਰਹੀਆਂ ਤੇ ਇੱਥੋਂ ਅੰਦੇਸ਼ਾ ਪੈਦਾ ਹੁੰਦਾ। ਦੇਖੋ, ਬਾਬਾ ਸਾਹਿਬ ਦੀ ਪ੍ਰਤਿਮਾਵਾਂ ਤੋਂ ਦਿੱਕਤ ਤਾਂ ਬਹੁਤ ਸਾਰੇ ਲੋਕਾਂ ਨੂੰ ਹੈਗੀ ਹੈ, ਇਹ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਪਿਛਲੀਆਂ ਜਦੋਂ ਤੋਂ ਪ੍ਰਤਿਮਾਵਾਂ ਲੱਗੀਆਂ ਨੇ ਤਾਂ ਕਿਤੇ ਨਾ ਕਿਤੇ ਇੱਕਾ ਦੁੱਕਾ ਥਾਵਾਂ ਤੇ ਉਹਨਾਂ ਦੀਆਂ ਪ੍ਰਤਿਮਾਵਾਂ ਦੇ ਨਾਲ ਘਟਨਾਵਾਂ ਹੁੰਦੀਆਂ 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 ਆਈਆਂ ਨੇ, ਪਰ ਹੁਣ ਇੱਕ ਲਗਾਤਾਰ ਸਿਲਸਿਲਾ ਹੀ ਚੱਲ ਪਿਆ ਤਾਂ ਇੱਥੋਂ ਇਹ ਜ਼ਾਹਿਰ ਹੁੰਦਾ ਕਿ ਪੰਜਾਬ ਦੀ ਏਕਤਾ ਨੂੰ, ਭਾਈਵਾਲਤਾ ਨੂੰ ਅੱਗ ਲਾਉਣ ਦੀ ਕੋਸ਼ਿਸ਼ ਹੈ ਔਰ ਐਸਸੀ, ਓਬੀਸੀ, ਐਸਟੀਆਂ ਨੂੰ ਅਦਰ ਕਾਸਟ ਦੇ ਮੰਨ ਲਓ ਖਿਲਾਫ ਜਾਂ ਆਹਮੋ ਸਾਹਮਣੇ ਕਰਨ ਦਾ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ।
ਇੰਡੀਅਨ ਸਟੇਟ ਕਿਉਂ ਚੁੱਪ ਹੈ? ਕੇਂਦਰ ਦੀ ਸਰਕਾਰ ਕਿਉਂ ਚੁੱਪ ਹੈ? ਕਿਉਂਕਿ ਉਹ ਕਾਰਵਾਈ ਕਰ ਸਕਦੀ ਹੈ ਜੇ ਮੁਸਲਮਾਨਾਂ ਤੇ, ਜੇ ਤੁਸੀਂ ਕਹਿੰਦੇ ਹੋ ਅੱਤਵਾਦੀ, ਉਹਦੇ ਤੇ ਕਾਰਵਾਈ ਕਰ ਸਕਦੀ ਹੈ।
ਦੇਖੋ, ਇੱਥੋਂ ਹੀ ਤਾਂ ਮਤਲਬ ਜ਼ਾਹਿਰ ਹੁੰਦੀ ਹੈ ਨਾ ਗੱਲ। ਇਹ ਤਾਂ ਹੁਣ ਉਹਨਾਂ ਨੂੰ ਸੋਚਣੀ ਚਾਹੀਦੀ ਹੈ। ਅਸੀਂ ਅੱਜ ਐਸਐਚਓ ਸਾਹਿਬ ਨੂੰ ਮੰਗ ਪੱਤਰ ਦਿੱਤਾ ਲਿਖਤੀ ਤੌਰ ਤੇ ਕਿ ਉਹਦੇ ਤੇ ਐਫ ਆਈ ਆਰ ਹੋਣੀ ਚਾਹੀਦੀ ਹੈ, ਪਲੱਸ ਇਹ ਸਾਰੇ ਘਟਨਾਕ੍ਰਮ ਦੀ ਸੀਬੀਆਈ ਦੀ ਜਾਂਚ ਹੋਣੀ ਚਾਹੀਦੀ ਹੈ।
ਇੱਕ ਇੱਕ ਪਾਸੇ ਪੰਜਾਬ ਦੇ ਵਿੱਚ ਵੀ ਮਾਨ ਸਾਹਿਬ ਕਹਿੰਦੇ ਆ ਪੰਜਾਬ ਦੀ ਸਥਿਤੀ ਬਹੁਤ ਵਧੀਆ, ਲਾਅ ਐਂਡ ਆਰਡਰ ਦੀ ਸਥਿਤੀ ਠੀਕ ਹੈ। ਉਹਨਾਂ ਉਹਨਾਂ ਨੇ ਤਾਂ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਤੇ ਭਗਤ ਸਿੰਘ ਦੀ ਸਰਕਾਰੀ ਦਫ਼ਤਰਾਂ ਦੇ ਵਿੱਚ ਫੋਟੋ ਵੀ ਲਾਜ਼ਮੀ ਕਰਤੀ, ਉਹ ਵੀ ਚੁੱਪ ਹੈ।
ਦੇਖੋ, ਉਹਨਾਂ ਨੂੰ ਬੋਲਣਾ ਚਾਹੀਦਾ ਜੀ। ਉਹ ਮਾਨਯੋਗ ਮੁੱਖ ਮੰਤਰੀ ਨੇ ਸਾਡੇ ਇਸ ਟਾਈਮ ਸੂਬੇ ਦੇ, ਤੇ ਉਹਨਾਂ ਹੱਕ ਬਣਦਾ ਲਾਅ ਐਂਡ ਆਰਡਰ we maintain ਕਰਨਾ ਉਹਨਾਂ ਦੇ ਜ਼ਿੰਮੇਵਾਰੀ ਹੈ। ਪਲੱਸ ਜਿਹੜੀਆਂ ਐਦਾਂ ਦੀਆਂ ਅੱਤਵਾਦੀ ਟਾਈਪ ਦੇ ਅਨਸਰ ਜਿਹੜੇ ਲੋਕ ਬਾਹਰ ਬੈਠੇ ਅੱਗ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਤਾਂ ਉਹਨਾਂ ਨੂੰ ਇਮੀਡੀਏਟ ਐਕਸ਼ਨ ਲੈਣਾ ਚਾਹੀਦਾ, ਇਮੀਡੀਏਟ ਉੱਤੇ ਕਾਬੂ ਕਰਨਾ ਚਾਹੀਦਾ। ਹੁਣ ਨੂੰ ਤਾਂ ਉਹਨਾਂ ਦਾ ਕੋਈ ਬਿਆਨ ਆਉਣਾ ਚਾਹੀਦਾ ਸੀ। ਇਹ ਵੀ ਆਪਣੇ ਆਪ 'ਚ ਮੰਦਭਾਗਾ ਜੇ ਉਹ ਬਿਆਨ ਨਹੀਂ ਦਿੱਤਾ ਤਾਂ। ਦੂਜੀ ਗੱਲ, ਜਿਹੜਾ ਪੰਨੂ ਆ ਉਹ ਆਪਣੇ ਆਪ ਨੂੰ ਸਿੱਖ ਕਹਾਉਂਦਾ। ਮੈਂ ਪੁੱਛਣਾ ਚਾਹੁੰਦਾ ਪੰਨੂ ਨੂੰ ਵੀ ਜੇ ਉਹ ਆਪਣੇ ਆਪ ਨੂੰ ਸਿੱਖ ਕਹਾਉਂਦਾ ਹੈ ਤਾਂ ਉਹਨੂੰ ਜਿਹੜਾ ਗਾਤਰਾ ਜਿਹੜਾ ਪਾਉਣੇ ਆ, ਸ੍ਰੀ ਸਾਹਿਬ ਪਾਉਣੇ ਆ, ਅਸੀਂ ਸਾਰੇ ਧਰਮਾਂ ਦੀ ਸਤਿਕਾਰ ਕਰਦੇ ਹਾਂ। ਪਹਿਲੀ ਗੱਲ ਤੇ ਇਹ ਦੱਸ ਦਿਆਂ ਮੈਂ, ਸਿੱਖ, ਈਸਾਈ, ਮੁਸਲਮਾਨ, ਹਿੰਦੂ ਭਰਾ, ਅਸੀਂ ਸਾਰਿਆਂ ਦਾ ਸਨਮਾਨ ਕਰਦੇ ਹਾਂ ਧਰਮਾਂ ਦਾ। ਤਾਂ ਉਹਦੇ 'ਚ ਕੀ ਹੈ ਵੀ ਜਿਹੜਾ ਪੰਨੂ ਆਪਣੇ ਆਪ ਨੂੰ ਸਿੱਖ ਕਹਾਉਂਦਾ, ਤਾਂ ਉਹਨੂੰ ਮੈਂ ਪੁੱਛਣਾ ਚਾਹੁੰਦਾ ਵੀ ਜਿਹੜੀ ਸ੍ਰੀ ਸਾਹਿਬ ਪਾਉਣ ਦੀ ਇਜਾਜ਼ਤ ਮਿਲੀ ਹੈ ਲਿਖਤੀ ਤੌਰ ਤੇ, ਉਹ ਕਿਹਨੇ ਦਿੱਤੀ ਹੈ? ਉਹ ਮਾਨਯੋਗ ਭਾਰਤੀ ਸੰਵਿਧਾਨ ਦੇ ਮਾਧਿਅਮ ਤੋਂ ਮਿਲੀ ਹੈ ਔਰ ਬਾਬਾ ਸਾਹਿਬ ਦੇ ਕਰਕੇ ਮਿਲੀ ਹੈ। ਉਹਨਾਂ ਨੇ ਬਕਾਇਦਾ ਇਹ ਲਿਖਿਆ, ਮੈਂਸ਼ਨ ਕੀਤਾ ਵੀ ਜਿਹੜਾ ਬੰਦਾ ਸਿੱਖ ਧਰਮ ਨਾਲ ਜੁੜਿਆ ਉਹ ਸ੍ਰੀ ਸਾਹਿਬ ਪਾ ਸਕਦਾ ਔਰ ਇਹ ਸਿੱਖ ਧਰਮ ਦਾ ਹਿੱਸਾ ਹੈ। ਤਾਂ ਇਹ ਬਹੁਤ ਮੇਜਰ ਪੁਆਇੰਟ ਆ। ਕੀ ਉਹਨੂੰ ਇਸ ਗੱਲ ਦਾ ਪਤਾ ਨਹੀਂ? ਤਾਂ ਇਹ ਉਹ ਸਰਾਸਰ ਅੱਗ ਲਾਉਣ ਦੀ ਕੋਸ਼ਿਸ਼ ਕਰ ਰਿਹਾ।
ਕਿਵੇਂ ਦੇਖਦੇ ਹੋ ਜੀ ਸਾਰੇ ਮਾਮਲੇ ਨੂੰ?
ਭਾਰਤੀ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਪ੍ਰਤੀ ਗੁਰਪਤਵੰਤ ਪੰਨੂ ਨੇ ਜੋ ਬਿਆਨ ਦਿੱਤਾ ਹੈ, ਉਹ ਫੁਰਕੀ ਫਿਰਕੂ ਭਾਵਨਾ ਨੂੰ ਠੇਸ ਪਹੁੰਚਾਉਂਦਾ ਹੈ, ਫਿਰਕੂਪਣੇ ਨੂੰ ਬੜਾਵਾ ਦਿੰਦਾ ਹੈ। ਇਹ ਇਹ ਇਸ 'ਚ ਬਾਬਾ ਸਾਹਿਬ ਅੰਬੇਦਕਰ ਤੇ ਸੰਵਿਧਾਨ ਵਿਰੁੱਧ ਕਾਰਵਾਈਆਂ ਹੋ ਰਹੀਆਂ ਹਨ। ਇਹ ਕੇਂਦਰੀ ਏਜੰਸੀਆਂ ਦਾ ਕੰਮ ਹੈ, ਜਿਸ ਦੀ ਸੀਬੀਆਈ ਜਾਂਚ ਕੀਤੀ ਜਾਣੀ ਚਾਹੀਦੀ ਹੈ। ਅੱਜ ਅਸੀਂ ਐਸਐਚਓ ਸਾਹਿਬ ਨੂੰ ਸ਼ਿਕਾਇਤ ਕੀਤੀ ਹੈ ਪੰਨੂ ਬਾਰੇ ਵੀ ਐਫ ਆਈ ਆਰ ਦਰਜ ਕੀਤੀ ਜਾਵੇ, ਜੈਤੋ ਹਲਕੇ 'ਚ ਦਰਜ ਕੀਤੀ ਜਾਵੇ ਜੀ।
ਕੀ ਕੀ ਲੱਗਦਾ ਚਾਹੀਦਾ ਇਹ ਇਸ ਮਾਮਲੇ ਦੇ ਵਿੱਚ ਤਾਂ ਪ੍ਰਸ਼ਾਸਨ ਨੂੰ ਵੀ ਆਪਣੇ ਆਪ ਹੀ ਫੈਸਲਾ ਲੈ ਲੈਣਾ ਚਾਹੀਦਾ ਹੈ, ਸਟੇਟ ਨੂੰ ਫੈਸਲਾ ਲੈ ਲੈਣਾ ਚਾਹੀਦਾ ਹੈ, ਚਾਹੇ ਉਹ ਕੇਂਦਰ ਦੀ ਏਜੰਸੀ ਹੈ ਚਾਹੇ ਪੰਜਾਬ ਦੀ ਕੋਈ ਏਜੰਸੀ ਹੈ।
ਪੰਜਾਬ ਸਰਕਾਰ ਡਰਾਮੇਬਾਜ਼ ਸਰਕਾਰ ਹੈ, ਇਹ ਡਰਾਮੇ ਖੇਡਦੀ ਹੈ। ਹੈ ਜੀ, ਇਸ ਨੇ ਕੀ ਕਾਰਵਾਈਆਂ ਕਰਨੀਆਂ? ਕਿੰਨੇ ਇਹਦੇ ਇਹਦੇ ਰਾਜ 'ਚ ਕਿੰਨੇ ਅੰਬੇਦਕਰ ਪ੍ਰਤੀ ਪ੍ਰਤੀਰੋਸ਼ ਹੋ ਗਿਆ, ਬੁੱਤ ਤੋੜਿਆ ਅੰਮ੍ਰਿਤਸਰ 'ਚ, ਬਟਾਲਾ 'ਚ ਘਟਨਾ ਹੋਈ ਹੈ ਜੀ, ਫਿਲੌਰ ਦੇ ਨੰਗਲ 'ਚ ਹੋਈ ਹੈ ਜੀ, ਐਸੇ ਜਗਰਾਉਂ 'ਚ ਹੋਈ ਹੈ ਕੱਲ।
ਕੱਲ ਜਗਰਾਉਂ 'ਚ ਹੋਇਆ, ਸ਼ੀਸ਼ਾ ਭੰਨਿਆ ਜੀ। ਇਹ ਇਸ 'ਚ ਕੇਂਦਰੀ ਏਜੰਸੀਆਂ ਦਾ ਹੱਥ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਹੈ ਇਸ ਦੀ ਸੀਬੀਆਈ ਜਾਂਚ ਕੀਤੀ ਜਾਵੇ ਜੀ।
ਪਰ
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜਿਹੜੀ ਮੈਂ ਇੱਕ ਲਾਸਟ ਸਵਾਲ ਹੋਰ ਕਰੂੰਗਾ। ਆਮ ਆਦਮੀ ਪਾਰਟੀ ਤਾਂ ਕਹਿੰਦੀ ਅਸੀਂ ਪੱਕੇ ਇਨਕਲਾਬੀ ਹਾਂ, ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਹਾਂ, ਸੰਵਿਧਾਨ ਦੇ ਰਾਖੇ ਹਾਂ।
ਮੈਂ ਆਖਿਆ ਨਾ ਜੀ, ਇਹ ਡਰਾਮੇਬਾਜ਼ ਨੇ, ਬਾਬਾ ਸਾਹਿਬ ਦੇ ਨਾਂ ਤੇ ਵੋਟਾਂ ਲੈਂਦੇ ਨੇ, ਕਰਦੇ ਕੁਝ ਨਹੀਂ ਹੈ, ਪਾੜਦੇ ਹਨ।
ਜੀ ਜੀ।
ਹੂੰ ਜੈ।
ਤਾਂ ਤਮਾਮ ਤੁਸੀਂ ਜਿਹੜਾ ਲੋਕਾਂ ਦਾ ਵਿਰੋਧ ਦੇਖ ਸਕਦੇ ਹੋ, ਤਾਂ ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਮਿਲਾਂਗਾ ਇੱਕ ਹੋਰ ਖਬਰ ਦੇ ਨਾਲ, ਧੰਨਵਾਦ।